ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਝੋਨੇ ਦੀ ਲਵਾਈ ਚੱਲ ਰਹੀ ਹੈ, ਪਰੰਤੂ ਕੁਝ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਭ ਤੋਂ ਪਹਿਲੀ ਤੇ ਸਭ ਤੋਂ ਵੱਡੀ ਪਰੇਸ਼ਾਨੀ, ਲੇਬਰ ਕਹਿੰਦੀ ਆ ਯਾਰ ਤੇਰੀ ਪਨੀਰੀ ਤਾਂ ਕਰੜੀ ਬਹੁਤ ਆ, ਇਹ ਤਾਂ ਸੌਖੀ ਪੱਟੀ ਨਹੀਂ ਜਾਂਦੀ। ਤਾਂ ਦੋਸਤੋ, ਜਿੱਥੇ ਪਨੀਰੀ ਕਰੜੀ ਹੋਵੇ ਉੱਥੇ ਝੋਨੇ ਦੇ ਡੱਕੇ ਵੀ ਮੱਚਦੇ ਆ। ਕਈ ਵਾਰ ਤਾਂ ਆਪਾਂ ਨੂੰ ਝੋਨਾ ਦੁਬਾਰੇ ਹੀ ਲਵਾਉਣਾ ਪੈ ਜਾਂਦਾ, ਸਿਰਫ ਤੇ ਸਿਰਫ ਇੱਕ ਪਨੀਰੀ ਕਰੜੀ ਹੋਣ ਦੇ ਕਾਰਨ ਕਿ ਇਹ ਸੌਖੀ ਨਹੀਂ ਪੱਟੀ ਗਈ, ਸਾਰੀਆਂ ਜੜ੍ਹਾਂ ਸਮੇਤ ਇਹ ਨਹੀਂ ਪੱਟੀ ਗਈ। ਕਿਉਂਕਿ ਜੇਕਰ ਆਪਣੀ ਪਨੀਰੀ ਤੰਦਰੁਸਤ ਆ, ਪੂਰੀ ਹਰੀ ਭਰੀ ਆ ਅਤੇ ਜੇਕਰ ਉਹ ਸੌਖੀ ਪੁੱਟੀ ਜਾਂਦੀ ਹੈ ਤਾਂ ਆਪਣਾ ਜਿਹੜਾ ਝੋਨਾ ਉਹ ਲਾਉਣ ਸਾਰ ਚੱਲੂਗਾ, ਬਹੁਤਾ ਜ਼ਿਆਦਾ ਸਮਾਨ ਪਾਉਣ ਦੀ ਲੋੜ ਨਹੀਂ ਪੈਣੀ, ਇੱਕਦਮ ਚੱਲੂਗਾ, ਇੱਕਦਮ ਫਟਾਰਾ ਕਰੂਗਾ, ਇੱਕਦਮ ਅੱਖਾਂ ਠੰਡੀਆਂ ਕਰੂਗਾ। ਹੁਣ ਜੇਕਰ ਤੁਹਾਡੀ ਵੀ ਪਨੀਰੀ ਕਰੜੀ ਹੋ ਚੁੱਕੀ ਆ ਤਾਂ ਤੁਸੀਂ ਕੀ ਕਰਨਾ? ਦੇਖੋ ਦੋਸਤੋ, ਮੌਕੇ 'ਤੇ ਤਾਂ ਕੋਈ ਹੱਲ ਨਹੀਂ ਹੁੰਦਾ ਵੀ ਹੁਣ ਸਾਡੇ ਲੇਬਰ ਲੱਗੀ ਪਈ ਆ ਵੀ ਹੁਣ ਹੀ 5 ਮਿੰਟਾਂ 'ਚ ਸਾਡੀ ਪਨੀਰੀ ਪੋਲੀ ਹੋ ਜੇ। ਨਹੀਂ ਦੋਸਤੋ, ਮੰਨ ਕੇ ਚੱਲੋ ਕਿ ਆਪਾਂ 2-3 ਦਿਨਾਂ ਨੂੰ ਝੋਨਾ ਲਾਉਣਾ, ਤਾਂ ਤੁਸੀਂ ਅੱਜ ਪੱਟ ਕੇ ਦੇਖ ਲਓ, ਜੇਕਰ ਤੁਹਾਡੀ ਪਨੀਰੀ ਟੁੱਟਦੀ ਆ, ਕਰੜੀ ਆ, ਤਾਂ ਤੁਸੀਂ ਇਹ ਫਾਰਮੂਲਾ ਅਪਲਾਈ ਕਰ ਸਕਦੇ ਹੋ। ਮੈਂ ਇੱਕ ਨਹੀਂ ਦੋ ਫਾਰਮੂਲੇ ਦੱਸੂੰਗਾ। ਇੱਕ ਤਾਂ ਬਿਲਕੁਲ ਦੇਸੀ ਆ ਕਿ ਹੁਣ ਪਸ਼ੂ ਆਪਣੇ ਸਾਰਿਆਂ ਦੇ ਘਰੇ ਆ, ਤਾਂ ਸਰ੍ਹੋਂ ਦੀ ਖਲ ਵੀ ਆਪਣੇ ਸਾਰੇ ਕਿਸਾਨ ਵੀਰਾਂ ਦੇ ਘਰੇ ਹੁੰਦੀ ਆ ਨਾ। ਜੇਕਰ ਹੈ ਨਹੀਂ ਤਾਂ ਬਾਜ਼ਾਰੋਂ ਲੈ ਆਓ, ਪਰ ਲੈ ਕੇ ਉਹ ਲੈਣੀ ਆ ਪੂਰੀ ਅਸਲੀ। ਆਹ ਮਿਲਾਵਟ ਵਾਲੀ ਸਰ੍ਹੋਂ ਦੀ ਖਲ ਨਹੀਂ ਚੱਲਣੀ, ਨਹੀਂ ਤਾਂ ਤੁਹਾਡਾ ਉਲਟਾ ਨੁਕਸਾਨ ਹੋਵੇਗਾ। ਹਾਂ ਦੋਸਤੋ, ਆਪਾਂ ਬਿਲਕੁਲ ਅਸਲੀ ਸਰ੍ਹੋਂ ਦੀ ਖਲ, ਜੇਕਰ ਤੁਹਾਡੇ ਕੋਲੇ ਘਰੇ ਸਰ੍ਹੋਂ ਪਈ ਆ ਤਾਂ ਹੋਰ ਜ਼ਿਆਦਾ ਵਧੀਆ ਲੈਣੀ ਆ। ਕਿੰਨੀ ਲੈਣੀ ਆ ਇਹ? ਪ੍ਰਤੀ ਕਨਾਲ 2 ਕਿੱਲੋ ਬਹੁਤ ਆ। ਜੇਕਰ ਤੁਸੀਂ ਛਿੱਟਾ ਮਾਰਨਾ ਤਾਂ ਇਸ ਨੂੰ ਬਰੀਕ ਕੁੱਟ ਕੇ ਛਿੱਟਾ ਮਾਰ ਸਕਦੇ ਹੋ, ਅਤੇ ਜੇਕਰ ਤੁਸੀਂ ਛਿੱਟਾ ਨਹੀਂ ਮਾਰਨਾ ਤਾਂ ਕੀ ਕਰਨਾ, ਤੁਸੀਂ ਕੋਈ ਭਾਂਡਾ ਲੈਣਾ, ਉਸ ਦੇ ਵਿੱਚ ਪਾਣੀ ਪਾਉਣਾ ਅਤੇ ਉਸ ਦੇ ਵਿੱਚ ਆਹ 2 ਕਿੱਲੋ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਸਰ੍ਹੋਂ ਦੀ ਖਲ ਪਾ ਦੇਣੀ ਆ ਅਤੇ 24-25 ਘੰਟਿਆਂ ਲਈ ਰੱਖ ਦੇਣਾ। 24-25 ਘੰਟਿਆਂ ਬਾਅਦ ਤੁਸੀਂ ਦੇਖੋਗੇ ਕਿ ਸਰ੍ਹੋਂ ਦੀ ਖਲ ਇਹ ਪਾਣੀ ਵਿੱਚ ਚੰਗੀ ਤਰ੍ਹਾਂ ਘੁਲ ਜਾਵੇਗੀ ਤੇ ਜਦੋਂ ਆਪਾਂ ਪਨੀਰੀ ਨੂੰ ਪਾਣੀ ਲਾਉਣਾ, ਬਸ ਉਸ ਸਮੇਂ ਇਹ ਸਰ੍ਹੋਂ ਦੀ ਖਲ ਵਾਲਾ ਪਾਣੀ ਵੀ ਨਾਲ ਪਾ ਦੇਣਾ। ਹੁਣ ਦੋਸਤੋ, ਸਰ੍ਹੋਂ ਦੀ ਖਲ ਦੇ ਵਿੱਚ ਹੁੰਦਾ ਕਿ ਇਹਦੇ ਵਿੱਚ ਕੈਲਸ਼ੀਅਮ ਤੇ ਸਲਫਰ ਭਰਪੂਰ ਮਾਤਰਾ ਵਿੱਚ ਹੁੰਦਾ। ਇਸ ਤੋਂ ਇਲਾਵਾ ਇਹ NPK booster ਦਾ ਕੰਮ ਵੀ ਕਰਦੀ ਹੈਗੀ। ਤਾਂ ਦੋਸਤੋ, ਇਹ ਪਾ ਸਕਦੇ ਹੋ, ਅਤੇ ਜੇਕਰ ਸਰ੍ਹੋਂ ਦੀ ਖਲ ਹੈ ਨਹੀਂ ਜਾਂ ਤੁਸੀਂ ਪਾਉਣੀ ਹੀ ਨਹੀਂ ਤਾਂ ਤੁਸੀਂ ਸਲਫਰ ਲੈ ਸਕਦੇ ਹੋ। ਸਲਫਰ ਕਿਹੜੀ ਲੈਣੀ ਹੈ? 90% ਵਾਲੀ ਪਾਊਡਰ ਵਾਲੀ, ਦਾਣੇਦਾਰ ਨਹੀਂ ਲੈਣੀ ਆਪਾਂ, ਜਿਹੜੀ ਪਾਊਡਰ ਟਾਈਪ ਸਲਫਰ ਆਉਂਦੀ ਆ ਉਹ ਲੈਣੀ ਆ। ਉਹ ਪ੍ਰਤੀ ਕਨਾਲ ਆਪਾਂ 1 ਕਿੱਲੋ ਜਾਂ 1.5 ਕਿੱਲੋ ਤੱਕ ਵੀ ਪਾ ਸਕਦੇ ਆ। ਮੈਂ ਕਹਿੰਦਾ 1 ਕਿੱਲੋ ਪਾ ਲਿਓ, ਬਹੁਤ ਆ। ਤਾਂ ਦੋਸਤੋ, ਇਹ ਦੋ ਕੰਮ ਕਰ ਸਕਦੇ ਆ। ਕਰਨਾ ਕਦੋਂ ਆ ਕੰਮ? ਪਨੀਰੀ ਪੱਟਣ ਤੋਂ 2-3 ਦਿਨ ਜਾਂ 4-5 ਦਿਨ ਪਹਿਲਾਂ। ਬਾਕੀ ਇਹ ਫਾਰਮੂਲਾ ਉਹੀ ਕਿਸਾਨ ਵੀ ਟਰਾਈ ਕਰਨ ਜਿਨ੍ਹਾਂ ਦੀ ਜਿਹੜੀ ਪਨੀਰੀ ਆ ਉਹ ਵਾਕਈ ਕਰੜੀ ਆ। ਜੇਕਰ ਤੁਹਾਡੀ ਪਨੀਰੀ ਵਧੀਆ ਸੌਖੀ ਪੱਟੀ ਜਾਂਦੀ ਆ, ਫਿਰ ਆਪਾਂ ਖਰਚਾ ਨਹੀਂ ਕਰਨਾ, ਫਿਰ ਨਾ ਆਪਾਂ ਸਰ੍ਹੋਂ ਦੀ ਖਲ ਪਾਉਣੀ ਆ, ਨਾ ਆਪਾਂ ਸਲਫਰ ਪਾਉਣੀ ਆ।
ਫਿਰ ਆਪਾਂ ਖਰਚਾ ਨਹੀਂ ਕਰਨਾ। ਅਤੇ ਜੇਕਰ ਤੁਹਾਡੇ ਲੇਬਰ ਕੱਲ੍ਹ ਨੂੰ ਹੀ ਆਉਣੀ ਆ, ਕਈ ਕਿਸਾਨ ਵੀਰ ਹੁੰਦੇ ਆ ਨਾ, ਕੱਲ੍ਹ ਨੂੰ ਲੇਬਰ ਆਉਣੀ ਯਾਰ, ਪਨੀਰੀ ਕੱਢੀ ਆ, ਹੁਣੀ ਪਾ ਦਿੰਦੇ ਸਰ੍ਹੋਂ ਦੀ ਖੱਲ, ਫਿਰ ਇਹਨਾਂ ਫਾਰਮੂਲੇ ਨੇ ਕੋਈ ਕੰਮ ਨਹੀਂ ਕਰਨਾ। ਇਹਨਾਂ ਲਈ ਸਮਾਂ ਚਾਹੀਦਾ, ਘੱਟੋ ਘੱਟ 48 ਘੰਟੇ ਸਮਾਂ ਚਾਹੀਦਾ। ਜੇਕਰ 48 ਘੰਟੇ ਤੁਹਾਡੇ ਕੋਲੇ ਹੈਗੀ ਆ ਤਾਂ ਤੁਸੀਂ ਇਹ ਫਾਰਮੂਲਾ ਟਰਾਈ ਕਰ ਸਕਦੇ ਹੋ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।